ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਰੋਜ਼ਾਨਾ ਜਾਣਕਾਰੀ ਪੋਸਟਾਂ ਦੇ ਲਈ, ਠੀਕ ਹੈ ਜੀ, ਵੱਖ-ਵੱਖ ਪ੍ਰਕਾਰ ਦੀਆਂ ਭਰਤੀਆਂ ਦੇ ਲਈ ਵਿੱਚ ਆਉਂਦੀਆਂ ਰਹਿੰਦੀਆਂ ਨੇ, ਉਹਦੇ ਲਈ ਸਰਕਾਰੀ ਪੋਸਟਾਂ ਦੀ ਸਾਡੀ ਵੈਬਸਾਈਟ ਨੂੰ ਚੈੱਕ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਗੂਗਲ ਸਰਚ ਕਰ ਲਓ ਸਰਕਾਰੀ ਪੋਸਟਾਂ। ਉਸ ਤੋਂ ਬਾਅਦ ਤੁਸੀਂ ਨੀਚੇ ਆਉਂਗੇ ਤਾਂ ਇੱਥੇ ਦੇਖੋਗੇ ਸਰਕਾਰੀ ਪੋਸਟਾਂ ਡੋਟ ਕੋਮ, ਠੀਕ ਹੈ ਜੀ। ਇਸ 'ਤੇ ਤੁਸੀਂ ਵਿਜ਼ਿਟ ਕਰ ਲੈਣਾ ਗਾ ਤੇ ਉਸ ਤੋਂ ਬਾਅਦ ਇਸ ਨੂੰ ਅਸੀਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜੀ ਤੁਸੀਂ ਦੇਖੋਗੇ ਆਪਾਂ ਨੇ ਡਾਊਨਲੋਡ ਕਰਨਾ ਮੈਰੀਟੋਰੀਅਸ ਦੇ ਰੋਲ ਨੰਬਰ, ਠੀਕ ਹੈ ਜੀ। ਉਸ ਉਹ ਤੁਸੀਂ ਇਸ ਤਰ੍ਹਾਂ ਨੀਚੇ ਜਦੋਂ ਆਉਂਗੇ ਤਾਂ ਆਪਸ਼ਨ ਆਊਗੀ ਇੱਥੇ। ਸਭ ਤੋਂ ਪਹਿਲੀ ਜਿਹੜੀ ਆਪਸ਼ਨ ਆ ਰਹੀ ਹੈ, ਦੇਖੋਗੇ ਪੰਜਾਬ ਜੌਬਸ, ਪ੍ਰਾਈਵੇਟ ਜੌਬਸ, ਇਸ ਨੀਚੇ ਆ ਜਾਣਾ ਜੀ ਤੁਸੀਂ। ਤੇ ਨੀਚੇ ਆਉਂਗੇ ਤਾਂ ਤੁਹਾਡੇ ਸਾਹਮਣੇ ਇਸ ਸੈਕਸ਼ਨ ਦੇ ਵਿੱਚ ਕੀ ਹੋਣਾ, admit card. Admit card section ਤੁਸੀਂ ਕਲਿੱਕ ਕਰਕੇ ਮਤਲਬ ਆ ਜਾਣਾ। ਇਹ ਸਭ ਤੋਂ ਪਹਿਲੀ ਆਪਸ਼ਨ ਆ ਦੋਸਤੋ ਇਸ 'ਚ, meritorious roll number and eminence admit card, ਠੀਕ ਹੈ ਜੀ। ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਆਪਣੇ ਕੋਲ ਜਿਹੜੇ ਐਡਮਿਟ ਕਾਰਡ ਨੇ ਜੀ, ਉਹ ਆ ਚੁੱਕੇ ਨੇ। ਜਿੰਨਾ ਵੀ ਕੈਂਡੀਡੇਟ ਹੈ, ਜਿਹੜੇ ਵੀ ਸੀ ਅੱਠਵੀਂ ਕਲਾਸ 'ਚ ਪੜ੍ਹ ਰਹੇ ਸੀ, ਦਸਵੀਂ ਕਲਾਸ 'ਚ ਪੜ੍ਹ ਰਹੇ ਸੀ, ਉਹਨਾਂ ਦੇ ਜਿਹੜੇ ਰੋਲ ਨੰਬਰ ਨੇ ਆ ਚੁੱਕੇ ਨੇ। ਵੀਡੀਓ ਇਹ ਲੇਟ ਹੋ ਗਈ ਬਣਾਉਣ ਲੱਗੇ, ਠੀਕ ਹੈ ਜੀ, ਕਿਉਂ ਐਡਮਿਟ ਕਾਰਡ ਸੀ ਕਿ ਕਾਫੀ ਦਿਨਾਂ ਦੇ ਆ ਰਹੇ ਸੀਗੇ ਤੇ ਵੀਡੀਓ ਦਾ ਟਾਈਮ ਹੀ ਲੱਗਾ ਦੋਸਤੋ ਬਣਾਉਣ ਦਾ, ਤਾਂ ਫਿਰ ਵੀ ਮੈਂ ਚਲੋ ਕੋਸ਼ਿਸ਼ ਕੀਤੀ ਵੀ ਬਣਾ ਕੇ ਲੈ ਕੇ ਆਵਾਂ ਵੀਡੀਓ। ਜਿਹੜਾ ਇਹਨਾਂ ਦਾ ਐਗਜ਼ਾਮ ਹੋਣਾ ਉਹ ਤੀਹ ਮਾਰਚ ਦਾ ਜੀ, ਠੀਕ ਹੈ ਜੀ। ਤੁਸੀਂ ਸਾਰੀ ਡਿਟੇਲ ਪੜ੍ਹ ਕੇ ਨੀਚੇ ਆ ਜਾਣਾ ਜੀ। ਦੇਖੋ ਜੀ, ਤੀਹ ਮਾਰਚ ਦਾ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਇਹਦੇ ਵਿੱਚ ਆ, ਠੀਕ ਹੈ ਜੀ। ਇਸ ਐਡਮਿਟ ਕਾਰਡ ਦੇ ਵਿੱਚ ਕੀ ਕਲਿੱਕ ਕਰਨਾ ਗਾ, ਜਿੱਥੇ ਐਡਮਿਟ ਕਾਰਡ ਲਿਖਿਆ ਹੋਇਆ ਜੀ, ਇਸ ਆਪਸ਼ਨ ਤੇ ਕਲਿੱਕ ਕਰ ਦੇਣਾ ਗਾ। ਕਲਿੱਕ ਕਰਨ ਤੋਂ ਬਾਅਦ ਜੀ ਤੁਹਾਡੇ ਸਾਹਮਣੇ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ ਜੀ, ਇਹ ਖੁੱਲ੍ਹ ਜਾਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਕੀ ਹੈ ਦੇਖੋਗੇ ਐਡਮਿਟ ਕਾਰਡ ਦੇ ਆਪਸ਼ਨ ਤੇ। ਐਡਮਿਟ ਕਾਰਡ ਦੇ ਆਪਸ਼ਨ ਤੇ ਤੁਸੀਂ ਜਾਓਗੇ ਜੀ ਤਾਂ ਇੱਥੇ ਤੁਸੀਂ ਆਪਣਾ ਜਿਹੜਾ ਵੀ ਹੈ ਐਪਲੀਕੇਸ਼ਨ ਨੰਬਰ ਫਿਲ ਕਰਨਾ ਜੀ, ਉਸ ਤੋਂ ਬਾਅਦ ਡੇਟ ਆਫ ਬਰਥ ਫਿਲ ਕਰਨਾ ਜੀ, ਉਸ ਤੋਂ ਬਾਅਦ ਤੁਸੀਂ ਸਬਮਿਟ ਕਰਨਾ, ਠੀਕ ਹੈ ਜੀ। ਸਬਮਿਟ ਕਰੋਗੇ ਤਾਂ ਤੁਹਾਡੇ ਸਾਹਮਣੇ ਤੁਹਾਡਾ ਜਿਹੜਾ ਐਡਮਿਟ ਕਾਰਡ ਹੈ ਜੀ, ਉਹ ਨਿਕਲ ਜੂਗਾ। ਇਸ ਤਰ੍ਹਾਂ ਅਸੀਂ ਬੜੀ ਹੀ ਆਸਾਨੀ ਨਾਲ ਜਿਹੜੇ ਆਪਣੇ ਨੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ ਜੀ, ਠੀਕ ਆ। ਤਾਂ ਫਸਟ ਟਾਈਮ ਚੈਨਲ ਤੇ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਜੀ, ਤੇ ਨੋਟੀਫਿਕੇਸ਼ਨ ਪ੍ਰੈਸ ਜ਼ਰੂਰ ਕਰ ਲਓ YouTube ਤੇ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਪੋਸਟਾਂ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।